ਹੈਲੋ ਜੀ, ਅਸੀਂ ਅੱਜ ਤੁਹਾਨੂੰ ਇਹੋ ਜਿਹਾ ਇੱਕ ਅਚਾਰ ਬਣਾ ਕੇ ਵਿਖਾਉਂਦੇ ਆ ਜੀ, ਤੁਸੀਂ ਕਦੀ ਦੇਖਿਆ ਨਹੀਂ ਹੋਣਾ। ਅਸੀਂ ਅੱਜ ਅਚਾਰ ਪਾਵਾਂਗੇ ਪਿਆਜ਼ ਦਾ ਤੇ ਅੰਬਾਂ ਦਾ, ਤੇ ਬਹੁਤ ਹੀ ਵਧੀਆ ਚੀਜ਼ ਬਣਾਵਾਂਗੇ ਅਸੀਂ। ਨਾ ਤੇ ਇਹ ਖਰਾਬ ਹੋਣ ਵਾਲਾ, ਨਾ ਇਹਨੂੰ ਉੱਲੀ ਵਗੈਰਾ ਲੱਗਣ ਵਾਲੀ ਹੈ। ਅਚਾਰ ਬਹੁਤ ਟੇਸਟੀ ਬਣਾਵਾਂਗੇ ਅਸੀਂ। ਤੇ ਤੁਹਾਨੂੰ ਵਿਖਾਉਂਦੇ ਆ ਜੀ ਅਚਾਰ ਜਿਹੜਾ ਆ ਕਿੱਦਾਂ ਬਣਦਾ ਆ, ਤੇ ਬਹੁਤ ਵਧੀਆ ਅਚਾਰ ਬਣੇਗਾ ਤੇ ਤਿਆਰ ਹੋਏਗਾ। ਤੇ ਤੁਸੀਂ ਦੇਖਿਓ ਵੀ ਇਹ ਅਚਾਰ ਕਿੱਦਾਂ ਦਾ ਬਣਿਆ, ਕਿਵੇਂ ਆ। ਇੱਕ ਨਵੀਂ ਚੀਜ਼ ਆ, ਇੱਕ ਨਵੀਂ ਵਧੀਆ ਇੱਕ ਬਣਨੀ ਆ ਇਹ ਚੀਜ਼। ਤੇ ਅਚਾਰ ਪਾਉਣ ਵਾਸਤੇ ਅਸੀਂ ਜੋ ਲਿਆ, ਉਹ ਤੁਹਾਨੂੰ ਵਿਖਾਵਾਂਗੇ ਅਸੀਂ। ਤੇ ਅਚਾਰ ਅਸੀਂ ਜਿਹੜਾ ਆ ਤਿਆਰ ਕਰਾਂਗੇ ਤੇ ਤੁਸੀਂ ਦੇਖਿਓ। ਅੰਬ ਦਾ ਅਚਾਰ ਤੁਸੀਂ ਬੜੀ ਵਾਰੀ ਖਾਧਾ ਆ, ਮਿਰਚਾਂ ਦਾ ਵੀ ਬੜੀ ਵਾਰੀ ਖਾਧਾ ਆ, ਹੋਰਾਂ ਚੀਜ਼ਾਂ ਦਾ ਵੀ ਖਾਧਾ ਆ, ਪਰ ਆਹ ਵੀ ਅਚਾਰ ਤੁਸੀਂ ਖਾ ਕੇ ਵੇਖਿਓ। ਤੇ ਅਚਾਰ ਪਾਉਣ ਵਾਸਤੇ ਅਸੀਂ ਕੀ ਕੀ ਲਿਆ ਏ, ਆਹ ਵਿਖਾਲਣ ਲੱਗੇ ਆਂ ਜੀ ਤੁਹਾਨੂੰ। ਆਹ ਮੈਂ ਦੋ ਪਿਆਜ਼ ਲਏ ਨੇ, ਪੰਜ ਮੈਂ ਅੰਬ ਲਏ ਨੇ ਕੱਚੇ, ਛੇ ਸੱਤ ਕਲੀਆਂ ਮੈਂ ਲਸਣ ਦੀਆਂ ਲਈਆਂ ਨੇ, ਛੇ ਸੱਤ ਹੀ ਮਿਰਚਾਂ ਲਈਆਂ ਨੇ। ਮੈਂ ਪਿਆਜ਼ਾਂ ਨੂੰ ਮੈਂ ਨਾ ਇਹਨਾਂ ਨੂੰ ਇੱਕ ਵਾਰੀ ਐਨ ਕੱਪੜੇ ਦੇ ਨਾਲ ਸਾਫ਼ ਕਰ ਲਿਆ ਏ, ਪੂੰਝ ਕੇ, ਮਤਲਬ ਜਿਵੇਂ ਕਿ ਕੋਟਨ ਦੇ ਕੱਪੜੇ ਨਾਲ, ਪਾਣੀ ਨਹੀਂ ਲੱਗਾ ਰਹਿਣ ਦਿੱਤਾ। ਹੁਣ ਮੈਂ ਬੜੀ ਨਾ ਸਾਵਧਾਨੀ ਦੇ ਨਾਲ ਇਹਨਾਂ ਨੂੰ ਕੱਟ ਲਵਾਂਗੀ ਇਸ ਤਰ੍ਹਾਂ। ਉਹ ਆਪਣੀ ਮਰਜ਼ੀ ਆ, ਤੁਸੀਂ ਜਿੱਦਾਂ ਦੇ ਮਰਜ਼ੀ ਕੱਟ ਸਕਦੇ ਹੋ, ਭਾਵੇਂ ਗੋਲ ਵੀ ਕੱਟ ਸਕਦੇ ਹੋ, ਭਾਵੇਂ ਇਹੋ ਜਿਹੇ ਵੀ ਕੱਟ ਸਕਦੇ ਹੋ। ਉਹ ਜਿਹੋ ਜਿਹੇ ਤੁਸੀਂ ਖਾ ਸਕਦੇ ਹੋ, ਉਹੋ ਜਿਹੇ ਕੱਟ ਸਕਦੇ ਜੇ, ਕੋਈ ਗੱਲ ਨਹੀਂ ਇਹੋ ਜਿਹੀ। ਤੇ ਆਪਾਂ ਜਿਹੜਾ ਆ ਕੱਟ ਕੇ ਇਹਨਾਂ ਨੂੰ ਤੇ ਤਿਆਰ ਕਰਾਂਗੇ ਇਸ ਤਰ੍ਹਾਂ ਦੋਵਾਂ ਪਿਆਜ਼ਾਂ ਨੂੰ। ਪਿਆਜ਼ ਆਪਾਂ ਜ਼ਿਆਦਾ ਵੀ ਪਾ ਸਕਦੇ ਹਾਂ, ਘੱਟ ਵੀ ਪਾ ਸਕਦੇ ਹਾਂ, ਜਿੰਨੇ ਮਰਜ਼ੀ ਪਾ ਲਓ, ਪਰ ਮੈਂ ਥੋੜ੍ਹਾ ਹੀ ਬਣਾਉਣਾ ਸੀ, ਇਸ ਕਰਕੇ ਮੈਂ ਦੋ ਪਿਆਜ਼ ਵੱਡੇ ਵੱਡੇ ਲੈ ਲਏ ਆ। ਤੇ ਬਹੁਤ ਟੇਸਟੀ ਅਚਾਰ ਬਣਦਾ, ਤੁਸੀਂ ਇਹ ਖਾ ਕੇ ਵੇਖਿਓ, ਇਹ ਅਚਾਰ ਹੀ ਅਲੱਗ ਚੀਜ਼ ਬਣਨੀ ਇੱਕ। ਹੁਣ ਆਪਾਂ ਨਾ ਅੰਬ ਵੀ ਇਸੇ ਤਰ੍ਹਾਂ ਕੱਟ ਲਵਾਂਗੇ, ਛਿੱਲ ਕੇ ਨਹੀਂ ਕੱਟਾਂਗੇ, ਕਿਉਂਕਿ ਜਿਹੜਾ ਛਿੱਲੜ ਹੁੰਦੇ ਅੰਬਾਂ ਦੇ, ਉਹਦਾ ਅਚਾਰ ਬਹੁਤ ਟੇਸਟੀ ਬਣਦਾ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੰਬਾਂ ਦਾ ਅਚਾਰ ਜਿਹੜਾ ਆ, ਇੱਦਾਂ ਛਿੱਲੜਾਂ ਸਮੇਤ ਹੀ ਪਾਈਏ ਤੇ ਬਹੁਤ ਵਧੀਆ ਬਣਦਾ। ਤੇ ਇਹ ਅਸੀਂ ਜਿਹੜੇ ਆ ਛਿੱਲੜਾਂ ਇਹਨਾਂ ਦੀਆਂ ਹਰੀਆਂ ਨੇ, ਬਹੁਤ ਵਧੀਆ ਨੇ, ਆਪਾਂ ਵੇਸਟ ਨਹੀਂ ਕਰਨੀਆਂ, ਆਪਾਂ ਨਾਲ ਹੀ ਰੱਖਾਂਗੇ ਇਹਨਾਂ ਨੂੰ ਵੀ। ਤੇ ਇਸ ਤਰ੍ਹਾਂ ਹੀ ਕੱਟਾਂਗੇ ਇਹਨਾਂ ਨੂੰ, ਤੇ ਕੱਟ ਕੇ ਤੇ ਫਿਰ ਤੁਹਾਨੂੰ ਵਿਖਾਉਂਦੇ ਆ। ਗੁਠਲੀਆਂ ਜਿਹੜੀਆਂ ਆ, ਉਹ ਅਸੀਂ ਅਲੱਗ ਕਰੀ ਜਾਣੀਆਂ ਨੇ। ਤੇ ਅੰਬ ਵੀ ਆਪਾਂ ਸਾਫ਼ ਕਰ ਲਏ ਸੀ, ਇਹ ਮਤਲਬ ਪਾਣੀ ਨਹੀਂ ਲੱਗਾ ਰਹਿਣ ਦਿੱਤਾ। ਪਾਣੀ ਤੋਂ ਬਚਾਅ ਕਰਨਾ ਬਸ, ਪਾਣੀ ਨਹੀਂ ਲੱਗਾ ਰਹਿਣਾ ਚਾਹੀਦਾ ਕਿਸੇ ਚੀਜ਼ ਨੂੰ ਵੀ।
ਇਹ ਆਪਾਂ ਕੱਟ ਕੇ ਤਿਆਰ ਕਰ ਲਿਆ ਸਮਾਨ। ਦੇਖੋ, ਪਿਆਜ਼ ਵੀ ਕੱਟ ਲਏ ਤੇ ਅੰਬ ਵੀ ਕੱਟ ਲਏ ਨੇ। ਤੇ ਹੁਣ ਤੁਹਾਨੂੰ ਦੱਸਦੇ ਆਂ ਅਚਾਰ ਪਾਉਣਾ ਕਿੱਦਾਂ। ਇਹ ਅਸੀਂ ਮੇਥਿਆਂ ਦੇ 2 ਚਮਚੇ ਲਏ ਆ, ਕਾਲੀ ਸਰ੍ਹੋਂ ਲਈ ਆ 1.5 ਕੁ ਚਮਚਾ, ਤੇ ਆਹ ਮੈਂ ਸੌਂਫ ਲਈ ਆ, ਇਹ ਮੈਂ ਕਲੌਂਜੀ ਲਈ ਆ ਤੇ ਇਹ ਮੈਂ ਜੀਰਾ ਲਿਆ। ਇਹ ਇੱਕ ਇੱਕ ਚਮਚਾ ਹੀ ਸਾਰਾ ਸਮਾਨ ਲਿਆ। ਸਿਰਫ ਮੇਥੇ ਮੈਂ ਲਏ ਨੇ 1.5 ਚਮਚਾ ਤੇ ਸਰ੍ਹੋਂ ਲਈ ਹੈ 1.5 ਚਮਚਾ। ਆਹ 1.5 ਚਮਚਾ ਹਲਦੀ ਆ ਤੇ 1 ਚਮਚਾ ਮੇਰੇ ਕੋਲ ਉਹ ਆ ਕਸ਼ਮੀਰੀ ਲਾਲ ਮਿਰਚ। ਇਹ ਨਮਕ ਹੈ ਜੀ 1.5 ਚਮਚਾ ਕਾਲਾ। ਆਹ 2 ਚਮਚੇ ਮੇਰੇ ਕੋਲ ਸਫੇਦ ਵਾਲਾ ਨਮਕ ਹੈ, ਚਿੱਟੇ ਵਾਲਾ। ਇਹ ਜਿਹੜਾ ਚਿੱਲੀ ਫਲੇਕਸ ਹੈਗੇ ਆ ਲਾਲ ਮਿਰਚ ਦੇ। ਆਹ ਚੀਜ਼ ਆ ਮੇਰੇ ਕੋਲ ਸਿਰਕਾ। ਇਹ ਸਿਰਕਾ ਤੁਸੀਂ ਸੋਚ ਸਕੋਗੇ ਕਿ ਇਹ ਸਿਰਕਾ ਜਿਹੜਾ ਚਿੱਟਾ ਹੁੰਦਾ ਆ, ਇਹ ਕਿਉਂ ਇੱਦਾਂ ਦਾ? ਪਰ ਇਹ ਵਰਤਿਆ ਹੋਇਆ ਸਿਰਕਾ ਹੈ ਜੀ। ਇਹ ਪਹਿਲਾਂ ਇਹਦੇ 'ਚ ਅਚਾਰ ਪਾਇਆ ਹੋਇਆ ਸੀ, ਮੈਂ ਉਹੀ ਵਰਤ ਲਵਾਂਗੀ। ਪਹਿਲਾਂ ਵਾਲਾ ਸਿਰਕਾ ਹੀ ਜਿਹੜਾ ਆ, ਉਹਨੂੰ ਮੈਂ ਮਤਲਬ ਸੁੱਟਾਂਗੀ ਨਹੀਂ, ਉਹੀ ਵਰਤਾਂਗੀ। ਤੇ ਆਹ ਮੈਂ ਫਰਾਈ ਪੈਨ ਧਰ ਕੇ ਤੇ ਆਹ ਜਿਹੜੇ ਮਸਾਲੇ ਆ, ਇਹਨਾਂ ਨੂੰ ਮੈਂ ਥੋੜ੍ਹੇ ਥੋੜ੍ਹੇ ਮਤਲਬ ਸਲਾਬ ਤੋਂ ਥੋੜ੍ਹੇ ਜਿਹੇ ਮਤਲਬ ਸੁਕਾਵਾਂਗੀ ਕਿ ਸਲਾਬ ਵਗੈਰਾ ਹੋਏਗੀ ਤੇ ਨਿਕਲ ਜਾਏਗੀ। ਇਹ ਕਲੌਂਜੀ ਨੂੰ ਮੈਂ ਕੁਛ ਨਹੀਂ ਕਹਿਣਾ, ਕਲੌਂਜੀ ਠੀਕ ਠਾਕ ਏ। ਇਹਨਾਂ ਨੂੰ ਥੋੜ੍ਹਾ ਥੋੜ੍ਹਾ ਆਪਾਂ ਰੋਸਟ ਕਰਾਂਗੇ, ਮਤਲਬ ਸੁਕਾ ਲਵਾਂਗੇ, ਯਾਨੀ ਕਿ ਜ਼ਿਆਦਾ ਨਹੀਂ ਇਹਨਾਂ ਨੂੰ ਕੁਛ ਵੀ ਕਹਿਣਾ ਅਸੀਂ, ਜ਼ਿਆਦਾ ਨਹੀਂ ਸੁਕਾਉਣੇ ਹੈਗੇ, ਥੋੜ੍ਹੇ ਥੋੜ੍ਹੇ ਆਪਾਂ ਜਿਹੜੇ ਆ ਇਹਨਾਂ ਨੂੰ ਬਸ ਸੁਕਾਉਣੇ ਆ। ਘੱਟ ਗੈਸ ਤੇ ਹੀ ਆ ਤੇ ਥੋੜ੍ਹੇ ਥੋੜ੍ਹੇ ਬਸ ਸੇਕ ਲਵਾਉਣਾ ਇਹਨਾਂ ਨੂੰ। ਬਹੁਤ ਵਧੀਆ ਅਚਾਰ ਤਿਆਰ ਕਰਾਂਗੇ, ਬਹੁਤ ਹੀ ਮਤਲਬ ਵਧੀਆ ਚੀਜ਼ ਬਣੇਗੀ। ਜਿਹੜਾ ਖਾਊਗਾ ਉਹ ਇੱਕ ਰੋਟੀ ਨਹੀਂ ਖਾਊਗਾ, ਉਹ ਫਿਰ ਦੋ ਤਿੰਨ ਹੋਰ ਲਊਗਾ ਨਾਲ, ਕਿਉਂਕਿ ਇੰਨਾ ਸਵਾਦ ਅਚਾਰ ਬਣੇਗਾ। ਤੇ ਦੇਖੋ, ਇਹ ਹੁਣ ਬਣ ਗਿਆ ਮਸਾਲਾ ਸਾਡਾ। ਤੁਹਾਨੂੰ ਪਤਾ ਨਾ, ਗੰਢੇ ਦਾ ਤੇ ਅਚਾਰ ਦਾ ਤੇ ਮੇਲ ਹੀ ਬਹੁਤ ਹੁੰਦਾ। ਉਹ ਤੇ ਵੈਸੇ ਵੀ ਆਪਾਂ ਅਚਾਰ ਅੰਬ ਦਾ ਲਿਆ ਹੋਏ ਤੇ ਗੰਢਾ ਕੱਟ ਕੇ ਲੈਂਦੇ ਆ ਕਿ ਆਪਾਂ ਪਿਆਜ਼ ਵੀ ਲੈਣਾ ਜੀ ਨਾਲ। ਤੇ ਜੇ ਇੱਦਾਂ ਹੀ ਇਹਨਾਂ ਦਾ ਮੇਲ ਹੋ ਜਾਏ ਤੇ ਹੋਰ ਕੀ ਚਾਹੀਦਾ। ਤੇ ਬਹੁਤ ਵਧੀਆ ਚੀਜ਼ ਹੈ, ਤੇ ਬਣਾ ਕੇ ਦੇਖਿਓ ਤੁਸੀਂ, ਇਹ ਵੀਡੀਓ ਵੇਖ ਕੇ ਤੇ ਬਣਾਇਓ ਜ਼ਰੂਰ, ਇਹ ਵੀਡੀਓ ਨੂੰ ਮੌਕਾ ਜ਼ਰੂਰ ਦਿਓ, ਇਹ ਬਹੁਤ ਵਧੀਆ ਚੀਜ਼ ਹੈਗੀ ਆ। ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪੀਹ ਲਵਾਂਗੇ, ਬਹੁਤ ਜ਼ਿਆਦਾ ਨਹੀਂ ਬਰੀਕ ਕਰਾਂਗੇ ਇਹਨਾਂ ਨੂੰ ਅਸੀਂ, ਥੋੜ੍ਹੇ ਘੱਟ ਹੀ ਬਰੀਕ ਤੇ ਰੱਖਾਂਗੇ, ਕਿਉਂਕਿ ਥੋੜ੍ਹੇ ਦਰਬੜੇ ਜਿਹੇ ਹੀ ਕਰਨੇ ਆ। ਜ਼ਿਆਦਾ ਮਸਾਲਾ ਜਿਹੜਾ ਫਿਰ ਬਹੁਤਾ ਬਰੀਕ ਹੋ ਜੇ, ਉਹ ਫਿਰ ਨਾ ਜਦੋਂ ਤੇਲ ਜਾਂ ਕੋਈ ਚੀਜ਼ ਪਾ ਦਈਏ, ਉਹ ਥੱਲੇ ਬੈਠ ਜਾਂਦਾ ਏ। ਹਾਂ, ਬਸ ਇੱਦਾਂ ਦੇ ਆਪਾਂ ਕਰਕੇ ਤੇ ਹੁਣ ਇਹਨੂੰ ਅਸੀਂ ਨਾ ਕੂੰਡੇ ਚੋਂ ਕੱਢ ਲਵਾਂਗੇ ਜੀ। ਇੱਦਾਂ ਦੇ ਹੀ ਕਰਨੇ ਸੀ, ਤਾਂਹੀਓ ਮਿਕਸੀ ਦੇ ਵਿੱਚ ਨਹੀਂ ਪਾਏ।
ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਇਸੇ ਕੂੰਡੇ ਦੇ ਵਿੱਚ ਅਸੀਂ ਜਿਹੜੀਆਂ ਸਾਡੇ ਕੋਲ ਕਲੀਆਂ ਸੀ ਨਾ ਉਹਦੀਆਂ ਲਸਣ ਦੀਆਂ ਗੰਢੀਆਂ, ਉਹ ਵੀ ਪਾਤੀਆਂ ਨੇ ਤੇ ਮਿਰਚਾਂ ਜਿਹੜੀਆਂ ਸੀ ਸਾਡੇ ਕੋਲ, ਉਹ ਵੀ ਪਾਤੀਆਂ ਨੇ। ਇਹਨਾਂ ਦੋਵਾਂ ਨੂੰ ਆਪਾਂ ਨਾ ਥੋੜ੍ਹੀਆਂ ਮੋਟੀਆਂ ਮੋਟੀਆਂ ਰੱਖ ਕੇ ਕੁੱਟ ਲਵਾਂਗੇ, ਕਿਉਂਕਿ ਟੇਸਟ ਇਹ ਵੀ ਅਚਾਰ ਦੇ ਵਿੱਚ ਇਹਨਾਂ ਦਾ ਵੀ ਟੇਸਟ ਆਉਣਾ ਆ ਤੇ ਬਹੁਤ ਵਧੀਆ ਇੱਕ ਚੀਜ਼ ਬਣਨੀ ਆ। ਤੁਸੀਂ ਦੇਖ ਸਕੋਗੇ ਕਿ ਇਹ ਅਚਾਰ ਕਿ ਸਬਜ਼ੀ ਆ, ਦੇਖੋਗੇ ਕਿ ਇੱਦਾਂ ਦੀ ਚੀਜ਼ ਬਣਨੀ ਆ ਇਹ। ਥੋੜ੍ਹਾ ਜਿਹਾ ਆਪਾਂ ਹੋਰ ਕੁੱਟਾਂਗੇ ਇਹਨਾਂ ਨੂੰ, ਬਸ ਥੋੜ੍ਹਾ ਜਿਹਾ ਹੀ ਆਪਾਂ ਕੁੱਟ ਕੱਟ ਕੇ ਤੇ ਬਸ, ਬਹੁਤ ਬਰੀਕ ਨਹੀਂ ਕਰਨੇ ਹੈਗੇ। ਬਸ ਜੀ, ਅਸੀਂ ਹੁਣ ਨਾ ਇਹਨਾਂ ਨੂੰ ਜਿੰਨਾ ਬਰੀਕ ਕਰਨਾ ਸੀ ਕਰ ਲਿਆ ਏ। ਹੁਣ ਅਸੀਂ ਫਰਾਈ ਪੈਨ ਧਰਾਂਗੇ। ਕੁੱਟੇ ਗਏ ਆ ਇਹ, ਇਹ ਬਸ ਇੱਦਾਂ ਦੇ ਹੀ ਰੱਖਣੇ ਹੈਗੇ ਆ। ਤੇ ਆਪਾਂ ਹੁਣ ਫਰਾਈ ਪੈਨ ਧਰਾਂਗੇ, ਉਹਦੇ ਵਿੱਚ ਆਪਾਂ ਨਾ 1.5 ਕੁ ਕੜਛੀ ਤੇਲ ਦੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, 1.5 ਕੜਛੀ ਤੇਲ ਦੀ ਪਾਉਣੀ ਆ। ਆਹ ਇੱਕ ਕੜਛੀ ਹੈ, ਅੱਧੀ ਕੜਛੀ ਆਪਾਂ ਹੋਰ ਪਾਵਾਂਗੇ। ਬਸ ਇੰਨਾ ਹੀ ਤੇਲ ਪਾਉਣਾ, ਸਾਰੇ ਅਚਾਰ 'ਚ ਹੀ ਇੰਨਾ ਤੇਲ ਹੀ ਪਾਉਣਾ, ਇਸ ਤੋਂ ਜ਼ਿਆਦਾ ਕੁਛ ਨਹੀਂ ਪਾਉਣਾ। ਅਚਾਰ ਬਣੇਗਾ ਬਹੁਤ ਵਧੀਆ ਤੇ ਬਹੁਤ ਫਸਟ ਕਲਾਸ। ਇਹ ਹੁਣ ਨਾ ਥੋੜ੍ਹਾ ਆਪਾਂ ਧੂੰਆਂ ਨਹੀਂ ਇਹਦਾ ਕੱਢਣਾ, ਮਤਲਬ ਬਿਲਕੁਲ ਸਾੜਨਾ ਨਹੀਂ ਇਹਨੂੰ, ਗੈਸ ਥੱਲੇ ਇਹਦੇ ਚੱਲਣ ਡਿਆ ਏ। ਪਰ ਇਹਨੂੰ ਅਸੀਂ ਥੋੜ੍ਹਾ ਜਿਹਾ ਨਾ ਉਹੋ ਜਿਹਾ ਰੱਖਣਾ ਜਿਹਦੇ ਕਿ ਮਤਲਬ ਥੋੜ੍ਹਾ ਜਿਹਾ ਬਹੁਤ ਸੜੇ ਨਾ, ਅੱਧ ਵਿਚਕਾਰ ਜਿਹਾ ਹੀ ਗਰਮ ਕਰਨਾ ਇਹਨੂੰ ਤੇ ਬਾਕੀ ਲਸਣ ਪਾ ਦੇਣਾ ਇਹਦੇ 'ਚ। ਆਹ ਦੇਖੋ, ਹੁਣ ਗੈਸ ਕਰਤਾ ਜੇ ਮੈਂ ਬੰਦ, ਗੈਸ ਬਿਲਕੁਲ ਬੰਦ ਕਰਤਾ ਮੈਂ। ਹੁਣ ਆਪਾਂ ਮਸਾਲੇ ਪਾਉਣੇ ਆ। ਦੇਖੋ, ਅਚਾਰ ਕਿਉਂ ਨਾ ਵਧੀਆ ਬਣੇਗਾ, ਕਿੰਨੀ ਵਧੀਆ ਚੀਜ਼ ਬਣਨ ਡਈ ਆ ਇਹ, ਸਮੈਲ ਇੰਨੀ ਸੋਹਣੀ ਆਣ ਡਈ ਆ ਨਾ, ਬਹੁਤ ਜ਼ਿਆਦਾ। ਇਹ ਚਿੱਲੀ ਫਲੇਕਸ ਵੀ ਪਾਤੇ ਆ ਜੀ ਅਸੀਂ। ਇਹ ਕੁੱਟਿਆ ਹੋਇਆ ਮਸਾਲਾ ਜਿਹੜਾ ਤਿਆਰ ਕੀਤਾ ਸੀ ਕਲੌਂਜੀ ਸਮੇਤ, ਇਹ ਸਾਰਾ ਪਾਤਾ ਨਾਲ ਹੀ ਅਸੀਂ। ਦੇਖੋ, ਮਸਾਲਾ ਕਿੰਨਾ ਸੋਹਣਾ ਤਿਆਰ ਹੋਇਆ ਏ, ਵੇਖੋ ਕਿੰਨੀ ਫਸਟ ਕਲਾਸ ਚੀਜ਼ ਬਣ ਡਈ ਹੈ। ਇੱਦਾਂ ਅਚਾਰ ਪਾਓਗੇ ਤਾਂ ਕਦੀ ਵੀ ਖਰਾਬ ਨਹੀਂ ਹੋਏਗਾ। ਹੁਣ ਹਲਦੀ ਵੀ ਪਾਤੀ ਆ ਤੇ ਹੁਣ ਨਾ ਆਪਾਂ ਦੇਗੀ ਮਿਰਚ ਵੀ ਪਾਤੀ, ਯਾਨੀ ਕਿ ਕਸ਼ਮੀਰੀ ਮਿਰਚ। ਨਮਕ ਵੀ ਚਿੱਟਾ ਪਾਤਾ, ਆਪਣਾ ਕਾਲਾ ਵੀ ਪਾਤਾ, ਚਿੱਟਾ ਵੀ ਪਾਤਾ, ਦੋਨੋਂ ਨਮਕ ਵੀ ਪਾਤੇ ਆਪਾਂ।
ਹੁਣ ਦੇਖਿਓ ਅਚਾਰ ਕਿੰਨਾ ਵਧੀਆ ਬਣਦਾ ਏ। ਇਹ ਦੇਖੋ ਜੀ, ਮਸਾਲਾ ਜਿਹੜਾ ਹੈ ਠੰਡਾ ਹੋਏਗਾ ਤੇ ਆਪਾਂ ਅਚਾਰ ਪਾਵਾਂਗੇ। ਮਸਾਲਾ ਗਰਮ ਹੈ, ਇਹਦੇ ਵਿੱਚ ਅਚਾਰ ਨਹੀਂ ਪਾਵਾਂਗੇ ਅਸੀਂ। ਹੁਣ ਠੰਡਾ ਹੋਇਆ, ਥੋੜ੍ਹਾ ਜਿਹਾ ਕਰ ਲਿਆ ਠੰਡਾ ਮੈਂ, ਤੇ ਹੁਣ ਆਪਾਂ ਮਿਕਸ ਕਰਾਂਗੇ ਅਚਾਰ। RIAR FOOD ਚੈਨਲ ਆ ਜੀ ਸਾਡਾ YouTube ਤੇ, ਤੁਸੀਂ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਜੀ। ਵੀਡੀਓ ਬਹੁਤ ਸੋਹਣੀਆਂ ਹੁੰਦੀਆਂ ਵਾ, ਜ਼ਰੂਰ ਟਾਈਮ ਕੱਢ ਕੇ ਵੇਖਿਆ ਕਰੋ ਜੀ। ਜਿਹੜੇ ਭੈਣ ਭਰਾਵਾਂ ਸਬਸਕ੍ਰਾਈਬ ਕਰ ਦਿੱਤਾ ਏ, ਉਹਨਾਂ ਦਾ ਵੀ thank you, ਤੇ ਜਿਹੜੇ ਕਰਨ ਵਾਲੇ ਆ ਜੀ, ਉਹਨਾਂ ਦਾ ਵੀ thank you. Like ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਜੀ, ਸਾਨੂੰ ਪਤਾ ਲੱਗੇ ਸਾਡੀ ਵੀਡੀਓ ਵਾਕਈ ਕੋਈ ਵੇਖਣ ਡਿਆ ਏ। ਆਪਣੇ ਭੈਣ ਭਰਾਵਾਂ ਨੂੰ ਵੀ ਦੱਸਿਆ ਕਰੋ, ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਓ ਤੇ ਬਹੁਤ ਵਧੀਆ ਚੀਜ਼ ਹੈ, ਇਹ ਖਰਾਬ ਕਦੀ ਨਹੀਂ ਹੁੰਦਾ, ਫਿਕਰ ਕਰਨ ਵਾਲੀ ਕੋਈ ਚੱਕਰ ਨਹੀਂ, ਇਹ ਕਦੀ ਇਹਨੇ ਖਰਾਬ ਹੋਣਾ ਹੀ ਨਹੀਂ ਹੈ। ਚੰਗੀ ਤਰ੍ਹਾਂ ਆਪਾਂ ਇਹਨੂੰ ਮਸਾਲੇ ਦੇ ਵਿੱਚ ਇੱਕ ਵਾਰੀ ਮਿਕਸ ਕਰ ਦੇਣਾ। ਇਹਨੂੰ ਹੁਣ ਠੰਡਾ ਬਿਲਕੁਲ, ਮਤਲਬ ਠੰਡਾ ਹੋਊਗਾ ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਸਿਰਕਾ ਇਹ ਫੇਰ ਪਾ ਸਕਦੇ ਹਾਂ। ਮਾਸਾ ਵੀ ਗਰਮ ਹੋਇਆ ਤੇ ਆਪਾਂ ਸਿਰਕਾ ਨਹੀਂ ਪਾ ਸਕਦੇ। ਇਹਨੂੰ ਹੁਣ ਰਹਿਣ ਦਾਂਗੇ ਪਿਆ ਥੋੜ੍ਹੀ ਦੇਰ ਲਈ, ਤੇ ਫੇਰ ਆਪਾਂ ਜਿਹੜਾ ਆ ਸਿਰਕਾ ਬਾਅਦ 'ਚ ਪਾਵਾਂਗੇ ਜਦੋਂ ਠੰਡਾ ਹੋਇਆ। ਤੇ ਹੁਣ ਇਹ ਨਾ ਠੰਡਾ ਕਰਕੇ ਤੇ ਸਿਰਕਾ ਪਾਉਂਦੇ ਆ। ਹੁਣ ਇਹ ਠੰਡਾ ਹੋ ਗਿਆ, ਦੇਖੋ, ਹੁਣ ਆਪਾਂ ਸਿਰਕਾ ਪਾਉਣ ਲੱਗੇ ਜੀ। ਜਿੰਨਾ ਚਾਹੀਦਾ ਓਨਾ ਸਿਰਕਾ ਪਾਵਾਂਗੇ ਜੀ। ਭਰ ਕੇ ਕੜਛੀ ਪਾਤੀ ਆ, ਵੇਖੋ। ਜੇ ਲੋੜ ਪਈ ਤੇ ਬਾਅਦ ਵਿੱਚ ਅਸੀਂ ਹੋਰ ਪਾ ਸਕਦੇ ਹਾਂ। ਆਹ ਦੇਖੋ, ਇਹ ਨਾ ਅਚਾਰ ਕਦੀ ਖਰਾਬ ਹੋਣ ਦੇਣਾ ਹੀ ਨਹੀਂ ਇਹਨੇ। ਹੁਣ ਆਪਾਂ ਇੱਕ ਕੰਟੇਨਰ ਲਵਾਂਗੇ ਉਹਦਾ ਕੱਚ ਦਾ, ਉਹਦੇ ਵਿੱਚ ਆਪਾਂ ਬਰਨੀ ਦੇ ਵਿੱਚ ਇਹਨੂੰ ਭਰ ਲਵਾਂਗੇ। ਤੇ ਇਹਨੂੰ ਇੱਕ ਦੋ ਧੁੱਪਾਂ ਲਵਾਉਣੀਆਂ ਤੇ ਲਵਾ ਸਕਦੇ ਹਾਂ, ਵੈਸੇ ਕੋਈ ਲੋੜ ਤਾਂ ਨਹੀਂ ਇੰਨੀ, ਪਰ ਜੇ ਚਾਹੀ ਆਪਣੀ ਮਰਜ਼ੀ ਨਾਲ ਆਪਾਂ ਇੱਕ ਅੱਧੀ ਧੁੱਪ ਲਵਾ ਲਾਂਗੇ ਤੇ ਬਹੁਤ ਵਧੀਆ ਵਾ। ਤੇ ਗਿੱਲਾ ਚਮਚਾ ਕਦੀ ਨਹੀਂ ਲਾਉਣਾ ਪਾਣੀ ਵਾਲਾ, ਉਹਦੇ ਨਾਲ ਅਚਾਰ ਜਿਹੜਾ ਬਿਲਕੁਲ ਖਰਾਬ ਹੋ ਜਾਂਦਾ ਜੇ। ਅਚਾਰ ਦੇ ਵਿੱਚ ਆਪਾਂ ਨੂੰ ਗਿੱਲਾ ਜਿਹੜਾ ਕੋਈ ਚੀਜ਼ ਆ ਉਹ ਨਹੀਂ ਲਾਉਣੀ ਚਾਹੀਦੀ, ਜਿੱਦਾਂ ਕੜਛੀ ਹੋਈ, ਚਮਚਾ ਹੋਇਆ। ਹੁਣ ਆਪਾਂ ਇਹਦੇ ਵਿੱਚ ਪਾ ਲਿਆ ਏ ਬਿਆਮ 'ਚ। ਤੇ ਇਹ ਕੱਲ੍ਹ ਜਾਂ ਪਰਸੋਂ ਤੱਕ ਬਿਲਕੁਲ ਤਿਆਰ ਆ ਇਹ ਅਚਾਰ। ਦੇਖੋ ਕਿੰਨਾ ਲਿਕਵਿਡ ਲਿਕਵਿਡ ਜਿਹਾ ਬਣਿਆ ਅਚਾਰ, ਕਿੰਨਾ ਵਧੀਆ ਅਚਾਰ ਬਣਿਆ। ਕੋਈ ਸੁੱਕਾ ਸੁੱਕਾ ਮਸਾਲਾ ਨਹੀਂ ਹੈ, ਕੋਈ ਕੁਛ ਨਹੀਂ ਹੈ। ਨਾਪ ਦੀਆਂ ਚੀਜ਼ਾਂ ਪਾਈਆਂ ਨੇ ਬਿਲਕੁਲ ਜਿੰਨੀਆਂ ਚਾਹੀਦੀਆਂ ਸੀ। ਇੰਨੀ ਚੀਜ਼ਾਂ ਦੇ ਨਾਲ ਹੀ ਇਹ ਜਿਹੜਾ ਆ, ਇਹਨੇ ਮਤਲਬ ਇਹ ਡਿਪ ਹੋ ਜਾਣਾ, ਇੰਨੀਆਂ ਚੀਜ਼ਾਂ ਦੇ ਵਿੱਚ ਡੁਬੋ ਜਾਣਾ ਇਹਨੇ। ਅਚਾਰ ਨੇ ਪੂਰਾ ਡੁੱਬ ਜਾਣਾ ਇੰਨੀਆਂ ਚੀਜ਼ਾਂ 'ਚ ਹੀ, ਇੱਕ ਸਿਰਕੇ 'ਚ ਤੇ ਇੱਕ ਇੰਨੇ ਤੇਲ 'ਚ ਹੀ।
ਤੁਹਾਨੂੰ ਦਿਖਾਨੀ ਆ ਮੈਂ ਬਾਅਦ 'ਚ, ਦੇਖਿਓ ਤੁਸੀਂ। ਇਹਨੇ ਆਪਣੇ ਆਪ ਹੀ ਵਧੀਆ ਲੱਗਣ ਲੱਗ ਜਾਣਾ। ਇੱਦਾਂ ਬਣਾਇਆ ਕਰੋ ਅਚਾਰ ਤੇ ਕਦੀ ਵੀ ਖਰਾਬ ਨਹੀਂ ਹੁੰਦਾ। ਇਹੀ ਜਿਹੜੇ ਅਚਾਰ ਵਿਕਦੇ ਆ, ਇਹ ਆਪਾਂ ਇਹੋ ਜਿਹੇ ਬਿਆਮਾਂ ਦੇ ਵਿੱਚ ਲੈ ਲੈਂਦੇ ਆ ਤੇ ਕਿੰਨੇ ਕਿੰਨੇ ਮਹਿੰਗੇ ਮਿਲਦੇ ਆ, ਤੇ ਤੁਸੀਂ ਇੱਦਾਂ ਘਰ ਬਣਾਓ ਤੇ ਸਸਤਾ ਵੀ ਪੈਂਦਾ ਤੇ ਵਧੀਆ ਵੀ ਆ। ਵੇਖੋ, ਹਿਲਾਉਂਦੇ ਬਸ ਇੱਕ ਦੋ ਦਿਨ ਇਹਨੂੰ ਹਿਲਾਉਂਦੇ ਰਿਹਾ ਕਰੋ ਤੇ ਧੁੱਪੇ ਰੱਖਣਾ, ਰੱਖ ਦਿਓ ਤੇ ਬਹੁਤ ਹੀ ਵਧੀਆ ਚੀਜ਼ ਆ ਇਹ। ਦੇਖੋ, ਦੇਖੋ ਅਚਾਰ ਬਹੁਤ ਹੀ ਵਧੀਆ ਚੀਜ਼ ਆ। RIAR FOOD channel ਆ ਜੀ ਸਾਡਾ YouTube ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਆ ਦੇਖੋ, ਇਹਨੂੰ ਹਿਲਾਤਾ ਫੇਰ ਅਸੀਂ। ਤੇ ਆਹ ਦੇਖੋ, ਆਹ ਦੇਖੋ ਕਿੰਨਾ ਵਧੀਆ ਲੱਗਣ ਡਿਆ, ਵੇਖੋ। ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ। Good bye.